ਪੋਸਟ ਸ਼ੇਅਰ ਕੀਤੀ ਜਾਂਦੀ ਤੁਹਾਡੇ ਵੱਲੋਂ ਤੇ ਅਹ, ਕੀ ਕਹਿਣਾ ਚਾਹੋਗੇ, ਕਿਸ ਤਰੀਕੇ ਦੇ ਜਿਹੜੀ ਆ ਉਹ ਇਸ ਸਬ ਇੰਸਪੈਕਟਰ ਮਾਮਲੇ ਦੇ ਵਿੱਚ ਜਿਹੜੀ ਆ ਤੁਹਾਡੀ ਮੰਗ ਹੈ?
ਅ ਉਹਦੇ ਵਿੱਚ ਕੁਝ ਚੀਜ਼ਾਂ ਪਰਸੋਂ ਚੌਥ ਮੇਰੇ ਹੋਰ ਧਿਆਨ ਦੇ ਵਿੱਚ ਆਈਆਂ ਕਿ ਜਿਹੜਾ ਪਿਸਟਲ ਕਹਿੰਦੇ ਸੀ ਸਰਕਾਰੀ ਆ, ਅਸਲ 'ਚ ਉਹ ਸਰਕਾਰੀ ਨਹੀਂ, ਉਹ ਪ੍ਰਾਈਵੇਟ ਪਿਸਟਲ ਆ। ਉਹ ਪ੍ਰਾਈਵੇਟ ਪਿਸਟਲ ਦੀ ਗੋਲੀ ਵੱਜੀ, ਉਹ ਪ੍ਰਾਈਵੇਟ ਪਿਸਟਲ ਫਿਰ ਕਿਹਦਾ ਵਾ? ਸਵਾਲ ਇਹ ਆਉਂਦਾ ਲੋਕਾਂ ਦੇ ਮਨਾਂ 'ਚ। ਤੇ ਉਹਦੇ ਵਿੱਚ ਐਫ ਆਈ ਆਰ 'ਚ ਉਹਨਾਂ ਲਿਖਿਆ ਕਿ ਪ੍ਰਾਈਵੇਟ ਪਿਸਟਲ ਫਲਾਨੇ ਮੁਲਾਜ਼ਮ ਦਾ ਵਾ। ਇਹਦਾ ਮਤਲਬ ਇਹ ਕਿ ਕੀ ਉੱਥੇ ਪ੍ਰਾਈਵੇਟ ਪਿਸਟਲ ਲੈ ਕੇ ਮੁਲਾਜ਼ਮ ਕਿਉਂ ਗਿਆ? ਇਹ ਗੱਲ ਨਹੀਂ ਬਣਦੀ। ਕੀ ਆਪਣੇ ਕੋਲ ਸਰਕਾਰੀ ਵੈਪਨ ਕਿਤੇ ਘੱਟ ਨੇ? ਦੂਜੀ ਗੱਲ ਮੈਂ ਪਹਿਲਾਂ ਵੀ ਕਹਿ ਚੁੱਕਾ ਕਿ ਉਹ ਸਾਰਾ ਨਜਾਇਜ਼ ਪਰਚਾ ਵਾ। ਅਹ ਕਿਸੇ ਵੀ ਸਰਪੰਚ ਨੇ ਕੋਈ ਹਥਿਆਰ ਨਹੀਂ ਖੋਹਿਆ, ਕਿਸੇ ਨੇ ਗੋਲੀ ਨਹੀਂ ਮਾਰੀ। ਉਹ ਗੋਲੀ ਆਪਣੇ ਆਪ ਇਹਨਾਂ ਦੇ ਡਿਪਾਰਟਮੈਂਟ ਦੇ ਬੰਦਿਆਂ ਕੋਲੋਂ ਜਿਹੜੀ ਆ ਵੱਜੀ ਆ। ਉਹ ਜਦੋਂ ਉਹ ਬੰਦਾ ਮਰ ਗਿਆ ਵਾ, ਉਸ ਤੋਂ ਬਾਅਦ ਚ ਇਹਨਾਂ ਨੇ ਫਿਰ ਬਣਾਤਾ ਕਿ ਜੀ ਸਰਪੰਚ ਨੇ ਲਲਕਾਰਾ ਮਾਰਿਆ, ਖੋਹ ਲਓ ਪਿਸਤੌਲ, ਤੇ ਦੂਜਿਆਂ ਨੇ ਖੋਹ ਲਿਆ ਤੇ ਫਿਰ ਗੋਲੀ ਚਲਾਤੀ। ਆਪਾਂ ਸਾਰੇ ਤਰਨਤਾਰਨ ਜ਼ਿਲ੍ਹੇ ਤੋਂ ਪੁਰਾਣੇ ਸਮੇਂ ਤੋਂ ਸਾਰੇ ਸੰਬੰਧ ਰੱਖਦੇ ਆ। ਇੱਥੇ ਮਾੜੇ ਟਾਈਮ ਇੰਨੇ ਰਹੇ ਆ, ਤੁਸੀਂ ਉਦੋਂ ਵੀ ਕਿਸੇ ਨੇ ਪੁਲਿਸ ਦਾ ਹਥਿਆਰ ਖੋਹ ਕੇ ਪੁਲਿਸ ਤੇ ਚਲਾਈਆਂ, ਤੇ ਅੱਜ ਆਪਾਂ ਕਦੇ ਖਬਰ ਵੀ ਨਹੀਂ ਸੁਣੀ ਕਿ ਪੁਲਿਸ ਪੁਲਿਸ ਦਾ ਜਿਹੜਾ ਹਥਿਆਰ ਖੋਹ ਕੇ ਤੇ ਪੁਲਿਸ ਤੇ ਚਲਾਤੀ ਹੋਵੇ। ਦੂਜੀ ਗੱਲ, ਜੇ ਚਲਾਤੀ ਸੀ ਤੇ ਬਾਕੀ ਡਿਪਾਰਟਮੈਂਟ ਦੇ ਜਿੰਨੇ ਬੰਦੇ ਸੀ, ਉਹਨਾਂ ਨੇ ਅੱਗੋਂ ਕੀ ਕਾਰਵਾਈ ਕੀਤੀ, ਉਹਨਾਂ ਨੇ ਕਿੰਨੀਆਂ ਚਲਾਈਆਂ? ਕਿ ਆਪਣੇ ਬੰਦੇ ਨੂੰ ਮਰਵਾ ਕੇ ਘਰੇ ਥੋੜਾ ਉਹਨਾਂ ਲੈ ਆਉਣਾ ਸੀ। ਗੱਲ ਇਹ ਹੋਈ, ਗੋਲੀ ਇਹਨਾਂ ਕੋਲ ਆਪ ਚੱਲੀ, ਬੰਦਾ ਇਹ ਚੁੱਕ ਕੇ ਘਰੇ ਉੱਥੇ ਲੈ ਆਇਆ ਹਸਪਤਾਲ। ਹਸਪਤਾਲ ਆ ਕੇ ਜਦੋਂ ਬਚਿਆ ਨਹੀਂ ਆ ਤੇ ਫਿਰ ਇਹਨਾਂ ਨੇ ਹਿਸਾਬ ਲਾਇਆ ਵੀ ਹੁਣ ਕੀ ਕਰੀਏ ਇਹਦਾ, ਤੇ ਇਹਨਾਂ ਨੇ ਚੁੱਕ ਕੇ ਸਰਪੰਚ ਤੇ ਪੰਜਾਹ ਲੋਕਾਂ ਦੇ ਉੱਤੇ ਪਾਤਾ ਤੇ ਨਾਲ ਵੀਹ ਲੋਕ ਅਣਪਛਾਤੇ ਜਿਹੜੇ ਕਰਤੇ। ਤੇ ਹੁਣ ਗੱਲ ਇਹ ਆ ਕਿ ਉਦੋਂ ਤੇ ਪੁਲਿਸ ਕਹਿੰਦੀ ਸੀ ਵੀ ਇਹ ਅਹ, ਸਾਡਾ ਪੁਲਿਸ ਦਾ ਹਥਿਆਰ ਖੋਹ ਕੇ ਚਲਾਤੀਆਂ, ਤੇ ਹੁਣ ਹਥਿਆਰ ਤੇ ਉਹ ਫਿਰ ਪ੍ਰਾਈਵੇਟ ਨਿਕਲ ਆਇਆ। ਫਿਰ ਤੇ ਪੁਲਿਸ ਦਾ ਵੈਪਨ ਨਾ ਹੋਇਆ, ਪੁਲਿਸ ਦੇ ਵੈਪਨ ਦੀ ਤੇ ਫਿਰ ਧਾਰਾ ਹੀ ਨਹੀਂ ਬਣਨੀ। ਪੁਲਿਸ ਵਾਲੇ ਕੋਲੋਂ ਵੈਪਨ ਖੋਹਿਆ, ਉਹ ਗੱਲ ਬਣ ਸਕਦੀ, ਪਰ ਪੁਲਿਸ ਦਾ ਵੈਪਨ ਖੋਹਿਆ, ਇਹ ਤੇ ਫਿਰ ਅਲੱਗ ਚੀਜ਼ ਬਣ ਗਈ। ਤੇ ਦੂਜੀ ਗੱਲ, ਜੇ ਉਹਨੇ ਵੈਪਨ ਪ੍ਰਾਈਵੇਟ ਸੀ, ਉਹਨੇ ਕੀਹਤੋਂ ਮਨਜ਼ੂਰੀ ਲਈ ਰੱਖਣ ਦੇ ਨੇ? ਉਹ ਵੈਪਨ ਕਿੰਨੀ ਦੇਰ ਪਹਿਲਾਂ ਦਾ ਲਾਇਸੈਂਸ ਬਣਿਆ, ਤੇ ਫਿਰ ਉਹ ਉਹਨੂੰ ਮਨਜ਼ੂਰੀ ਜੇ ਦਿੱਤੀ ਤੇ ਉਹ ਕਿੰਨੇ ਦਿਨ ਪਹਿਲਾਂ ਮਿਲੀ, ਤੇ ਕਿਹੜੇ ਅਫਸਰ ਨੇ ਦਿੱਤੀ ਤੇ ਕਿਉਂ ਮਨਜ਼ੂਰੀ ਦਿੱਤੀ? ਸੋ ਇਹ ਸਾਰੇ ਜਿਹੜੇ ਆ ਘਟਨਾਕ੍ਰਮ ਵੱਲ ਮਾੜੇ ਇਸ਼ਾਰੇ ਆ ਕਿ ਇਹਨਾਂ ਨੇ ਨਜਾਇਜ਼ ਜਿਹੜਾ ਉਹ ਪਰਚਾ ਕੀਤਾ ਵਾ। ਤੇ ਹੁਣ ਇਹਨਾਂ ਨੇ ਇੱਕ ਸਰਪੰਚ ਦਾ ਭਰਾ ਜਿਹੜਾ ਅਜੇ ਕੇਸ 'ਚ ਫੜਿਆ ਨਹੀਂ ਸੀ, ਉਹਨੂੰ ਫੜ ਲਿਆ ਤੇ ਕਹਿੰਦੇ ਵੀ ਰਾਮ ਤੀਰਥ ਤੋਂ ਉਹਨੂੰ ਫੜਿਆ ਵਾ, ਉਹਦੇ ਕੋਲੋਂ ਤਿੰਨ ਗਲੋਕ ਤੇ ਤਿੰਨ ਰੌਂਦ ਇਹ ਫੜੇ ਆ। ਲਓ ਜੀ, ਤਿੰਨ ਪਿਸਤੌਲ ਹੋਣ ਅਗਲੇ ਕੋਲ ਤੇ ਤਿੰਨ ਰੌਂਦ ਹੋਣੇ, ਕੋਈ ਗੱਲ ਬਣਦੀ? ਘੱਟੋ ਘੱਟ ਸੱਤ ਸੱਤ ਰੌਂਦ ਹੀ ਕਰ ਦਿੰਦੇ। ਪਰ ਉੱਥੋਂ ਵੀ ਰੱਬ ਬੜਾ ਬੇਅੰਤ ਆ, ਉਹ ਇਹਨਾਂ ਕੋਲ ਉਹ ਵੀ ਚੰਗੇ ਢੰਗ ਨਾਲ ਕੰਮ ਜਿਹੜਾ ਨਹੀਂ ਹੈ, ਜਦੋਂ ਝੂਠਾ ਹੀ ਝੂਠਾ ਰਹਿਣਾ। ਹੁਣ ਗੱਲ ਇਹ ਆ ਕਿ ਜੇ ਅਗਲੇ ਗਲੋਕ ਰੱਖ ਸਕਦੇ ਆ ਤੇ ਫਿਰ ਉਦੋਂ ਉਹਨਾਂ ਨੂੰ ਪ- ਪਿਸਤੌਲ ਪੁਲਿਸ ਦੇ ਕਿਉਂ ਖੋਹਣ ਦੀ ਲੋੜ ਪਈ? ਠੀਕ ਹੈ, ਫਿਰ ਉਹਨਾਂ ਨੂੰ ਉਦੋਂ ਪੁਲਿਸ ਦਾ ਖੋਹ ਕੇ ਕਿਉਂ ਚਲਾਉਣ ਦੀ ਲੋੜ ਪਈ? ਤੇ ਜੇ ਉਦੋਂ ਫੜਿਆ ਉਹਨਾਂ ਨੂੰ ਜਦੋਂ ਤੜਕੇ ਸਾਢੇ ਤਿੰਨ ਵਜੇ ਘਰੇ ਪੂਰੀ ਤਲਾਸ਼ੀ ਹੋਈ ਆ, ਉਦੋਂ ਕਿਉਂ ਨਹੀਂ ਕੋਈ ਹਥਿਆਰ ਫੜਿਆ ਗਿਆ, ਜੋ ਪਿਸਤੌਲ ਰੱਖਣ ਵਾਲੇ ਬੰਦੇ ਸੀ, ਇੱਦਾਂ ਦੇ ਬੰਦੇ ਸੀ? ਚੌਥੀ ਗੱਲ ਇਹ ਆ, ਪੰਜਵੀਂ, ਕਿ ਜੇ ਉਹਨਾਂ 'ਚ ਇੰਨੀ ਹਿੰਮਤ ਹੈ ਕਿ ਉਹ ਪੁਲਿਸ ਦਾ ਰਿਵਾਲਵਰ ਖੋਹ ਕੇ ਪੁਲਿਸ ਦੇ ਗੋਲੀ ਮਾਰ ਸਕਦੇ ਆ, ਤੇ ਫਿਰ ਉਹ ਜਿਨ੍ਹਾਂ ਨਾਲ ਲੜਨ ਡਏ ਸੀ ਤੇ ਉਹ ਫਿਰ ਪੁਲਿਸ ਕਿਉਂ ਸੱਦਣ ਡਏ ਸੀ ਇਹ? ਫਿਰ ਇਹ ਤੇ ਆਉਂਦਿਆਂ ਨੂੰ ਇਹਨਾਂ ਕੋਲ ਗਲੋਕ ਵੀ ਫਿਰ ਉਸ ਹਿਸਾਬ ਨਾਲ ਫਿਰ ਇਹ ਆਂਦੇ ਤੇ ਹੈਗੇ ਸੀ, ਤੇ ਫਿਰ ਆਉਂਦਿਆਂ ਨੂੰ ਉਹਨਾਂ ਦਾ ਕੰਮ ਨਿਬੇੜਿਆ ਹੁੰਦਾ ਤੇ ਪੁਲਿਸ ਨੂੰ ਕਿਉਂ ਸੱਦਣਾ ਸੀ ਵਿਚਾਰਿਆਂ ਨੇ? ਉਹ ਇਸ ਸੋ ਕੁੱਲ ਮਿਲਾ ਕੇ ਇਹ ਇੱਕ ਬਿਲਕੁਲ ਝੂਠਾ ਪਰਚਾ ਜਿਹੜਾ ਮੇਰੇ ਇਲਾਕੇ ਦੇ ਲੋਕਾਂ ਤੇ ਦਿੱਤਾ ਗਿਆ ਵਾ, ਸਾਡੇ ਸਰਪੰਚ ਤੇ ਦਿੱਤਾ ਗਿਆ ਵਾ, ਜੋ ਸਾਡੇ ਸਰਪੰਚਾਂ ਨੂੰ ਜਿਹੜਾ ਬਿਲਕੁਲ ਮਨਜ਼ੂਰ ਨਹੀਂ ਹੈਗਾ। ਤੇ ਉਹ ਵਾਰ-ਵਾਰ ਮੇਰੇ ਕੋਲ ਮੰਗ ਰੱਖਦੇ ਆ ਕਿ ਐਮਐਲਏ ਸਾਹਿਬ, ਇਹ ਜਿਹੜਾ ਪਰਚਾ ਪੰਜਾਹ ਲੋਕਾਂ ਤੇ ਨਜਾਇਜ਼ ਹੋਇਆ ਵਾ ਤੇ ਇਹਨੂੰ ਆਪਾਂ ਜਿਹੜਾ ਵਾ ਉਹ ਰੱਦ ਕਰਾਓ, ਲੋਕਾਂ ਨੂੰ ਇਨਸਾਫ ਮਿਲੇ। ਉਹਦੇ ਕਰਕੇ ਮੈਂ ਸਵੇਰੇ ਇੱਕ ਪੋਸਟ ਪਾਈ ਸੀ। ਮੇਰਾ ਕੋਈ ਮੀਡੀਆ ਦੇ ਵਿੱਚ ਆਉਣ ਦਾ ਜਾਂ ਕੋਈ ਇਦਾਂ ਦਾ ਮਕਸਦ ਨਹੀਂ ਸੀ ਹੈਗਾ।
ਉਹਦੇ ਵਿੱਚ ਇੱਕ ਨਾ ਇੱਕ ਅਹ, ਲੱਕੜ ਮਿਸਤਰੀ ਆ, ਉਹ ਕਿਸੇ ਦੇ ਘਰ ਕੰਮ ਕਰ ਰਿਹਾ ਸੀ, ਉਹਨੂੰ ਵੀ ਪਰਚੇ ਦੇ ਵਿੱਚ ਪਾਇਆ ਗਿਆ।
ਲਾਲਪੁਰਾ ਸਾਹਿਬ, ਸਾਬਕਾ ਵਿਧਾਇਕ
ਮੈਂ ਕਿਹਾ, ਮੈਂ ਕਹਿ ਰਿਹਾ ਕਿ ਸਾਰੇ ਦੇ ਸਾਰੇ ਬੰਦੇ ਉਹ 'ਚ ਨਜਾਇਜ਼ ਆ, ਸਾਰੀਆਂ ਪਾਰਟੀਆਂ ਦੇ ਬੰਦੇ ਹੈਗੇ ਉਹ 'ਚ, ਇਕੱਲਾ ਇਹ ਨਹੀਂ ਵੀ ਆਮ ਆਦਮੀ ਪਾਰਟੀ ਦੇ ਬੰਦੇ ਆ। ਹੁਣ ਲੜਾਈ ਦੇ ਵਿੱਚ ਕੋਈ ਜੇ ਮੰਨ ਲਓ ਵੀਹ ਉਧਰੋਂ ਆਏ ਤੇ ਵੀਹ ਇਧਰੋਂ ਆਏ, ਪਹਿਲਾਂ ਪਾਰਟੀ ਵੇਖ ਕੇ ਆਉਂਦੇ ਆ। ਇਹਦੇ ਜੇ ਗਵਾਂਢੀ ਦੀ ਲੜਾਈ ਆ, ਵਿੱਚੋਂ ਦਸ ਇਧਰੋਂ ਪੈ ਜਾਂਦੇ, ਦਸ ਇਧਰੋਂ ਪੈ ਜਾਂਦੇ, ਵੀ ਸਾਡੇ ਸੱਜਣ ਦੀ ਲੜਾਈ ਆ, ਉਹ ਕਿਤੇ ਪਾਰਟੀ ਵੇਖ ਕੇ ਥੋੜਾ ਪੈਂਦੇ ਆ। ਉਹ ਤੇ ਸਾਰੇ ਹੀ ਬੰਦੇ ਆ, ਸਾਰੀਆਂ ਹੀ ਪਾਰਟੀਆਂ ਦੇ ਆ। ਪਰ ਮੇਰਾ ਕਹਿਣ ਦਾ ਮਕਸਦ ਆ ਕਿ ਪੁਲਿਸ ਦੇ ਕੇਸ ਦੇ ਵਿੱਚ ਸਜ਼ਾ ਹੋਣੀ ਜ਼ਰੂਰੀ ਪੱਕੀ ਲਾਜ਼ਮੀ ਹੁੰਦੀ ਆ, ਪਰ ਉਹਦਾ ਇਹ ਮਤਲਬ ਨਹੀਂ ਆ ਕਿ ਆਪਾਂ ਇੱਥੇ ਪੰਜ ਦਿਨ, ਮੈਂ ਕਹਿੰਦਾ ਇੱਕ ਬੰਦੇ ਨੂੰ ਮੈਂ ਕਹਿੰਦਾ ਚੱਲ ਪੰਜ ਦਿਨ ਕੀ ਸੱਤ ਦਿਨ ਇੱਕ ਕਮਰੇ ਦੇ ਅੰਦਰ ਰੋਟੀ ਪਾਣੀ ਵੀ ਚੰਗਾ ਦੇਵਾਂਗੇ, ਟੀਵੀ ਵੀ ਲਾ ਕੇ ਦੇਵਾਂਗੇ, ਏਸੀ ਵੀ ਲਾ ਦਿੰਦੇ ਆ, ਤੇ ਸੱਤ ਦਿਨ ਕੱਢ ਕੇ ਵਿਖਾਵੇ ਕਮਰੇ ਦੇ ਵਿੱਚ, ਬੰਦੇ ਨੂੰ ਹੋਰ ਤਰ੍ਹਾਂ ਹੋਣ ਲੱਗ ਪੈਂਦੀ। ਤੇ ਵੀਹ ਸਾਲ ਵੀਹ ਸਾਲ ਜਿਹੜੇ ਜਾਂ ਉਮਰ ਕੈਦ ਹੀ ਜੇ ਹੋ ਗਈ ਤੇ ਕੌਣ ਉਹਨਾਂ ਦੇ ਬੱਚਿਆਂ ਦਾ ਮਗਰ? ਉਹ ਪੰਜਾਹ ਨਹੀਂ ਬਰਬਾਦ ਹੋਣੇ, ਉਹਦੇ ਨਾਲ ਪੂਰੇ ਢਾਈ ਸੌ ਬੰਦੇ ਦੇ ਘੱਟੋ ਘੱਟ ਜਿਹੜਾ ਅਸਰ ਪੈਣਾ ਤੇ ਸਮਾਜ ਤੇ ਜਿਹੜਾ ਅਸਰ ਉਹ ਮਾੜਾ ਪੈਂਦਾ।
ਲਾਲਪੁਰਾ ਸਾਹਿਬ, ਸਾਬਕਾ ਵਿਧਾਇਕ ਰਮਨਜੀਤ ਸਿੰਘ ਸਿੱਕੀ ਜੀ ਕਹਿੰਦੇ ਨੇ ਇਹਨਾਂ ਦੀ ਸਰਕਾਰ, ਇਹਨਾਂ ਦਾ ਮੁੱਖ ਮੰਤਰੀ, ਇਹਨਾਂ ਦਾ ਪ੍ਰਸ਼ਾਸਨ, ਫਿਰ ਧੱਕਾ ਕੌਣ ਕਰਦਾ ਪਿਆ ਹੈ?
ਦੇਖੋ, ਜੇ ਧੱਕਾ ਪ੍ਰਸ਼ਾਸਨ ਨੇ ਕੀਤਾ ਵਾ ਤੇ ਮੈਂ ਬੋਲਿਆ ਨਹੀਂ, ਤੇ ਇਹਨਾਂ ਦੇ ਵੇਲੇ ਤੇ ਇਹਨਾਂ ਦੇ ਸਰਪੰਚਾਂ ਨਾਲ ਹੀ ਧੱਕਾ ਹੋ ਜਾਂਦਾ ਸੀ ਤੇ ਬੋਲਣ ਜੋਗਾ ਨਹੀਂ ਹੈਗਾ। ਘੱਟੋ ਘੱਟ ਜੇ ਆਪਣੇ ਸਰਪੰਚਾਂ ਮਗਰ ਨਹੀਂ ਖਲੋਣ ਜੋਗਾ, ਮੈਂ ਤੇ ਖਲੋਣ ਜੋਗਾ, ਮੈਂ ਤੇ ਖੜਦਾ ਵਾਂ ਆਪਣੇ ਬੰਦਿਆਂ ਦੇ ਮਗਰ। ਤੇ ਮੈਂ ਤੇ ਇਹਨੂੰ ਇਹ ਵੀ ਕਹਿਣਾ ਵੀ ਜਦੋਂ ਤੇਰਿਆਂ ਨਾਲ ਕਿਸੇ ਨਾਲ ਹੋ ਗਿਆ ਉਦੋਂ ਹੀ ਮੈਂ ਹੀ ਖਲੋਣਾ, ਤੂੰ ਫੇਰ ਨਹੀਂ ਖਲੋਣਾ ਉਹਨਾਂ ਦੇ ਮਗਰ, ਤੇ ਨਾ ਹੀ ਖਲੋਣ ਜੋਗਾ ਹੈਗਾ ਹੀ ਆ। ਇਹਦਾ ਤੇ ਕੰਮ ਆ ਵੀ ਬਸ ਲਾ ਕੇ ਅੱਗ, ਮਾੜੀ ਜਿਹੀ ਪ੍ਰੈਸ ਕਾਨਫਰੰਸ ਕਰਕੇ ਤੇ ਬਾਅਦ ਚ ਫੇਰ ਉਹ ਗੋਂਦਲ ਵਾਲਾ ਦਰਿਆ ਟੱਪ ਜਾਣਾ। ਤੇ ਇਸ ਕਰਕੇ ਮੈਂ ਦੱਸਣਾ ਚਾਹੁੰਦਾ ਵਾਂ ਕਿ ਮੇਰਾ ਮਕਸਦ ਕੋਈ ਇਹਦੇ ਵਿੱਚ ਰਾਜਨੀਤੀ ਨਹੀਂ, ਸਾਡਾ ਮਕਸਦ ਇਹ ਆ ਕਿ ਪੰਜਾਹ ਲੋਕੀ ਜਿਹੜੇ ਆ ਉਹ ਨਜਾਇਜ਼ ਜੇਲ੍ਹ ਦੇ ਵਿੱਚ ਨਾ ਬੰਦ ਰਹਿਣ ਤੇ ਤਾਂ ਜੋ ਉਹਨਾਂ ਨੂੰ ਇਨਸਾਫ ਜਿਹੜਾ ਆਲਾ ਮੁੱਦਿਆਂ ਦੀ ਜਿਹੜਾ ਆਪਾਂ ਨੂੰ ਚੀਜ਼ ਨਹੀਂ ਸਹੀ ਲੱਗਦੀ ਆਪਾਂ ਉਹ ਤੇ ਗੱਲ ਕਰਦੇ ਆ।
ਪਹਿਲਾਂ ਵੀ।
ਤੇ ਹੁਣ ਮੈਂ ਤਾਂ ਇਹੀ ਕਿਹਾ ਸੀ, ਮੈਂ ਆਪਣੇ ਸਰਪੰਚ ਪੋਸਟ ਪਾਉਂਦਾ ਮੇਰਾ ਇਹੀ ਕਾਰਨ ਹੈ ਵੀ ਸਰਪੰਚ ਸਾਹਿਬਾਨਾਂ ਨੂੰ ਇਹ ਸਮਝ ਆ ਜਾਏ ਕਿ ਮੈਂ ਉਹਨਾਂ ਦੀ ਲੜਾਈ ਲੜ ਰਿਹਾ ਵਾਂ, ਜਲਦ ਤੁਹਾਨੂੰ ਇਹਦੇ 'ਚ ਇਨਸਾਫ ਮਿਲੂ। ਸਰਪੰਚ ਤੇ ਸਰਕਾਰੀ ਮੁਲਾਜ਼ਮ ਇਹਨਾਂ ਦਾ ਨੌ ਮਾਸ ਦਾ ਰਿਸ਼ਤਾ ਵਾ। ਇਹਨਾਂ ਨੇ ਆਪਸੀ ਕੋਈ ਸੌ ਮੁਸ਼ਕਲਾਂ ਜਿਹੜੀਆਂ ਪਬਲਿਕ ਦੀਆਂ, ਪੁਲ ਦਾ ਕੰਮ ਕਰਨਾ ਹੁੰਦਾ ਸਰਪੰਚ ਨੇ, ਪਿੰਡ ਦੀ ਪਬਲਿਕ ਦੇ ਜੋ ਮਸਲੇ ਉਹ ਲੈ ਕੇ ਪ੍ਰਸ਼ਾਸਨ ਨਾਲ ਸਾਂਝੇ ਕਰਨੇ ਹੁੰਦੇ, ਉਹਦੇ ਵਿੱਚ ਪੁਲ ਦਾ ਕੰਮ ਕਰਨਾ ਤੇ ਉਹਨਾਂ ਨੂੰ ਸੁਲਝਾਉਣਾ ਹੁੰਦਾ। ਤੇ ਐਮਐਲਏ ਨੇ ਹਲਕੇ ਦੇ ਲੋਕਾਂ ਦੀਆਂ ਮੁਸ਼ਕਲਾਂ ਲੈ ਕੇ ਤੇ ਸਰਕਾਰ ਦੇ ਵਿੱਚ ਰੱਖ ਕੇ ਤੇ ਪ੍ਰਸ਼ਾਸਨ ਦੇ ਰਹਿ ਕੇ ਸੁਲਝਾਉਣਾ ਹੁੰਦਾ। ਸੋ ਸਾਰਿਆਂ ਦੀ ਆਪੋ ਆਪਣੀ ਜ਼ਿੰਮੇਵਾਰੀ।
ਕਿ ਮੁੱਖ ਮੰਤਰੀ
ਦੇਖੋ, ਮੈਂ ਤੇ ਕਿਹਾ ਵੀ ਇਹਦੀ ਜਾਂਚ ਮੁੱਖ ਮੰਤਰੀ ਸਾਹਿਬ ਤੇ ਚਲੋ ਮੈਂ ਪਰਸੋਂ ਜਾਂ ਚੌਥਾ ਪ੍ਰੋਗਰਾਮ ਮੁੱਕਦੇ ਤੇ ਉਸ ਤੋਂ ਬਾਅਦ ਜਾ ਕੇ ਮਿਲਦਾ ਵਾਂ। ਯਾਨੀ ਕਿ ਮੇਰੇ ਜਿਹੜੇ ਧਿਆਨ ਚ ਤੱਥ ਆਏ ਸੀ, ਮੈਂ ਤੇ ਉਹ ਰੱਖੇ ਆ। ਮੈਂ ਤੇ ਇਹ ਰੱਖਿਆ ਵੀ ਹੁਣ ਵੀ ਤਿੰਨ ਤਿੰਨ ਨਜਾਇਜ਼ ਪਿਸਤੌਲ ਹੀ ਪਾਈ ਜਾਂਦੇ ਬੰਦਿਆਂ ਤੇ, ਉਹ ਵੀ ਗਲੋਕ ਵੇਖੋ। ਉਹਦਾ ਮਤਲਬ ਇਹੋ ਆ ਵੀ ਇਹ ਕੇਸ ਦਾ ਨਾ ਮੂੰਹ ਹੋਰ ਪਾਸੇ ਨੂੰ ਮੋੜਦੀ ਹੈ ਤੇ ਐਂ ਲੱਗਣ ਲੱਗ ਪਏ ਵੀ ਵਾਕਈ ਜਿਹੜਾ ਵਾ ਉਹ ਖੜੀ ਕ੍ਰਿਮੀਨਲ ਬੰਦੇ ਹੀ ਹੋਣੇ ਇਸ ਪਰਚੇ ਦੇ ਵਿੱਚ, ਤੇ ਜਾਂ ਤਾਂ ਇਦਾਂ ਹੋਣ ਲੱਗ ਪਿਆ। ਤੇ ਮੈਂ ਉਹ ਚੀਜ਼ ਹੋਣ ਨਹੀਂ ਦੇਣੀ। ਲੋਕਾਂ ਨੇ ਵੋਟਾਂ ਪਾ ਕੇ ਚੁਣਿਆ ਵਾ, ਲੋਕਾਂ ਦੇ ਨੁਮਾਇੰਦੇ ਆ। ਆਮ ਆਦਮੀ ਪਾਰਟੀ ਨੇ ਜਿਹੜੀ ਗੱਲ ਸਿਖਾਈ ਹੈ ਹੁਣ ਤੱਕ ਕਿ ਅਸੀਂ ਨੀਤੀਆਂ ਤੇ ਖੜਨਾ, ਸੋ ਮੈਂ ਇਨਸਾਫ ਦੀ ਨੀਤੀ ਤੇ ਖੜਨਾ ਹੈ। ਸਾਡੀ ਪਾਰਟੀ, ਸਾਡੇ ਮੁੱਖ ਮੰਤਰੀ ਪੰਜਾਬ ਦੀ ਇਹੀ ਜਿਹੜੀ ਆ ਸਪਸ਼ਟ ਹਦਾਇਤ। ਤੇ ਮੈਂ ਇਹ ਆਨਾ ਵਾ ਵੀ ਉਹਨਾਂ ਨੂੰ ਇਨਸਾਫ ਮਿਲੇ, ਐਵੇਂ ਨਹੀਂ ਵੀ ਚੁੱਕ ਚੁੱਕ ਬੰਦੇ ਤੁਸੀਂ ਅੰਦਰ ਸੁੱਟੀ ਜਾਓ।
ਨਾਲ
ਜਦੋਂ ਪਰਚਾ ਨਜਾਇਜ਼ ਪਤਾ ਨਜਾਇਜ਼ ਆ, ਚਲੋ ਉਦੋਂ ਤੁਸੀਂ ਜਿਹੜੇ ਫੜ ਲਏ ਫੜ ਲਏ, ਠੀਕ ਆ ਜੀ, ਫੜਦੇ ਆ ਜੀ। ਹੁਣ ਤੁਹਾਨੂੰ ਸਾਰਿਆਂ ਨੂੰ ਪਤਾ ਪਰਚਾ ਨਜਾਇਜ਼ ਆ, ਫਿਰ ਆਪਾਂ ਕਿਸੇ ਤੇ ਪਿਸਤੌਲ ਪਾਈ ਜਾਂਦੇ ਆ, ਕਿਸੇ ਤੇ ਤਿੰਨ ਰੌਂਦ ਪਾਈ ਜਾਂਦੇ ਆ, ਇਹ ਚੀਜ਼ਾਂ ਠੀਕ ਨਹੀਂ ਹੈਗੀਆਂ। ਮੈਂ ਤੇ ਇਸ ਕਰਕੇ
ਪਰ ਇਸ ਤੋਂ ਇਹ ਨਹੀਂ ਸਾਬਤ ਹੁੰਦਾ ਕਿ ਵਾਕਿਆ ਹੀ ਪ੍ਰਸ਼ਾਸਨ ਜਿਹੜਾ ਧੱਕੇਸ਼ਾਹੀ ਕਰੀ ਜਾਣ ਡਿਆ ਕਿ ਜਿਸ ਤਰ੍ਹਾਂ ਕਿ ਪੰਜਾਹ ਪੰਜਾਹ ਸੱਤਰ ਸੱਤਰ ਬੰਦਿਆਂ ਦੇ
ਮੈਂ ਤੇ ਅੱਗੇ ਵੀ ਕਿਹਾ ਵੀ ਜਦੋਂ ਪੁਲਿਸ ਤੇ ਆਪ ਦੀ ਕੋਈ ਪੈ ਜਾਂਦੀ ਆ ਤੇ ਫੇਰ ਇਹ ਮਿੰਟੋ ਮਿੰਟੀ ਮਸਲਾ ਹੱਲ ਕਰ ਲੈਂਦੇ ਆ, ਤੇ ਜਦੋਂ ਲੋਕਾਂ ਦੀ ਆ ਤੇ ਲੋਕੀ ਚੀਕਾਂ ਮਾਰਦੇ ਰਹੇ ਆ। ਇਹ ਅੱਜ ਨਹੀਂ ਇਹਨਾਂ ਵਿਗਾੜਿਆ, ਪਿਛਲਿਆਂ ਨੇ ਵਿਗਾੜਿਆ ਵਾ, ਕੋਈ ਬੋਲਦਾ ਹੀ ਨਹੀਂ ਹੁੰਦਾ। ਤੇ ਇਹ ਆਉਣ ਦਾ ਹੀ ਜਿਹੜਾ ਵਿਗਾੜ ਹੀ ਪਿਆ ਵਾ, ਕੋਈ ਨੀ, ਇਹਨੂੰ ਹੌਲੀ ਹੌਲੀ ਆਪਾਂ ਜਿਹੜਾ ਵਾ ਉਹਨੂੰ ਲੀਹ ਤੇ ਲਿਆਵਾਂਗੇ। ਇਹ ਆ ਕਿ ਉਹ ਜਿਹੜਾ ਪਰਚਾ ਵਾ ਜਿਹੜਾ ਨਜਾਇਜ਼ ਹੋਇਆ ਵਾ, ਉਹ ਮੈਂ ਆਪਣੇ ਸਰਪੰਚ ਸਾਹਿਬਾਂ ਨਾਲ ਹੀ ਲਿਖਿਆ ਸੀ ਸਿਰਫ ਕਿ ਠੀਕ ਹੈ, ਇੱਥੇ ਮੈਂ ਲੱਗਾ ਹੋਇਆ ਵਾ ਤੇ ਉਹ ਜਿਹੜਾ ਮਸਲਾ ਵਾ ਉਹਨੂੰ ਆਪਾਂ ਹੱਲ ਕਰਾਂਗੇ।